ਜਿੱਥੇ ਸੰਬੰਧਤ ਆ ਉੱਥੇ ਜਾਓ ਯਾਰ।
ਸਰ, ਸੁਣਦੇ ਨਹੀਂ ਪਏ, ਕੀ ਕਿਹਨੂੰ ਕਹੀਏ ਦੱਸੋ ਫਿਰ?
ਯਾਰ ਫਿਰ ਇੱਥੇ ਥੋੜੀ ਤੁਸੀਂ ਲੋਕਾਂ ਨੂੰ ਹੈਰਾਨ ਕਰਨਾ ਯਾਰ। ਨਹੀਂ ਸੁਣਦੇ ਤੁਹਾਡੀ ਗੱਲ, ਫਿਰ ਲੋਕਾਂ ਨੂੰ ਕਰਨਾ ਯਾਰ।
ਅਸੀਂ ਆਪ ਪਰੇਸ਼ਾਨ, ਅਸੀਂ ਕਰੀਏ ਸੋ।
ਇਹ ਸਰਕਾਰ ਨੂੰ ਚਾਹੀਦਾ, ਜੇ ਸਾਡੀ ਰੋਜੀ ਰੋਟੀ ਖੋਹਣੀ ਹੈ ਨਾ, ਤੇ ਸਾਨੂੰ ਫਾਹ ਹੀ ਦੇ ਦੇਵੇ ਇੱਥੇ ਸਾਰਿਆਂ ਨੂੰ। ਸਾਡੇ ਡੰਗਰ ਖੋਲ ਕੇ ਲੈ ਜਾਵੇ, ਸਾਨੂੰ ਫਾਹ ਦੇ ਦੇਵੇ, ਸਾਡੇ ਪਰਿਵਾਰਾਂ ਨੂੰ ਫਾਹ ਦੇ ਦੇਵੇ, ਜ਼ਹਿਰ ਦੇ ਦੇਵੇ। ਇਹਨਾਂ ਦਾ ਏਟੀਪੀ ਪਲਾਂਟ ਪਾਣੀ ਨਹੀਂ ਖਿੱਚ ਰਿਹਾ, ਮੋਟਰ ਕਹਿੰਦੇ ਖਰਾਬ ਹੈ, ਤੇ ਇਹਨਾਂ ਨੇ ਪੁਆਇੰਟ ਬਾਹਰਲੇ ਬੰਦ ਕਰਤੇ, ਜਦ ਕਿ ਉਹ ਨਾਲੇ ਚੋਂ ਕੱਢ ਰਹੇ ਸੀ ਪਾਣੀ। ਉਹ ਪੁਆਇੰਟ ਬੰਦ ਕਰਤੇ ਇਹਨਾਂ ਨੇ, ਉਹ ਪਾਣੀ ਸਾਰਾ ਡੈਰੀਆਂ 'ਚ ਵੜ ਰਿਹਾ।
ਮਜਬੂਰ ਹੋ ਕੇ ਬੈਠੇ ਆ। ਕੋਈ ਸ਼ੌਂਕੇ ਤੌਰ ਤੇ ਕੌਣ ਆ ਕੇ ਬੈਠੇਗਾ ਇੱਥੇ? ਕਾਰੋਬਾਰ ਬੰਦੇ ਆ ਯਾਰ, ਅਸੀਂ ਫ੍ਰੀ ਵਾਲੇ ਬੰਦੇ ਹੈ ਨਹੀਂਗੇ। ਸ਼ਕਲਾਂ ਦੱਸ ਦਿੰਦੀਆਂ ਬੰਦੇ ਦੀਆਂ।
ਕਾਰਪੋਰੇਸ਼ਨ ਜ਼ਿੰਮੇਵਾਰ ਸੀ, ਕਾਰਪੋਰੇਸ਼ਨ ਵਾਸਤੇ ਹੀ ਬੈਠੇ ਆ ਇੱਥੇ। ਹੁਣ ਕਾਰਪੋਰੇਸ਼ਨ ਦੇ ਸ਼ਨੀਵਾਰ ਦਫ਼ਤਰ ਬੰਦ ਨੇ, ਐਤਵਾਰ ਦਫ਼ਤਰ ਬੰਦ ਨੇ, ਪਰ ਸਾਡੇ ਤਾਂ ਗੋਡੇ ਗੋਡੇ ਪਾਣੀ ਹੈ ਨਾ, ਅਸੀਂ ਕਿੱਥੇ ਜਾਈਏ ਦੱਸ ਦਿਓ। ਚਾਰ ਦਿਨ ਪਹਿਲੇ ਅਫਸਰਾਂ ਨੇ ਕਿਹਾ ਵੀ ਕੋਈ ਨਹੀਂ, ਜਦ ਤੱਕ ਮਸ਼ੀਨਰੀ ਠੀਕ ਨਹੀਂ ਹੁੰਦੀ ਤਦ ਤੱਕ ਪਾਣੀ ਅਸੀਂ ਤੁਹਾਡੇ ਦਰਿਆ 'ਚ ਸਿੱਧੇ ਪਾ ਦਿੰਨੇ ਆ। ਉਹਨਾਂ ਨੇ ਖੋਲ ਦਿੱਤੇ, ਅੱਜ ਇਹਨਾਂ ਨੇ ਫਿਰ ਬੰਦ ਕਰ ਦਿੱਤੇ, ਜਦ ਕਿ ਪਲਾਂਟ ਵਰਕ ਨਹੀਂ ਕਰ ਰਹੇ, ਨਹੀਂ ਚੱਲ ਰਹੇ।
ਦੇ ਤਾਜਪੁਰ ਚੌਕ ਦੇ ਵਿੱਚ ਡੈਰੀਆਂ ਵੱਲੋਂ ਜਿਹੜਾ ਹੈਗਾ ਧਰਨਾ ਲਗਾ ਦਿੱਤਾ ਗਿਆ ਹੈਗਾ। ਰੱਸੀਆਂ ਲਗਾ ਕੇ ਇਹ ਸੜਕ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਹ ਜੇਲ੍ਹ ਰੋਡ ਹੈਗੀ ਹੈ, ਜਿੱਥੇ ਜੇਲ੍ਹ ਤੋਂ ਅੱਗੇ ਇੱਕ ਕੰਢਾ ਹੈ, ਤਾਜਪੁਰ ਰੋਡ ਦਾ ਇਹ ਕੰਢਾ ਹੈਗਾ, ਜਿੱਥੇ ਡੈਰੀਆਂ ਵਾਲਿਆਂ ਵੱਲੋਂ ਜਿਹੜਾ ਹੈ ਧਰਨਾ ਲਗਾਇਆ ਗਿਆ, ਰੱਸੀਆਂ ਲਗਾ ਕੇ ਰਸਤਾ ਜਾਮ ਕੀਤਾ ਗਿਆ। ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਨਾਲ ਜਾਮ ਲੱਗ ਚੁੱਕਾ ਹੈਗਾ ਔਰ ਜਾਮ ਲੱਗਿਆ ਹੋਇਆ। ਇੱਥੇ ਐਸਐਚਓ ਡਿਵੀਜ਼ਨ ਨੰਬਰ ਸੱਤ ਵੀ ਪਹੁੰਚੇ ਨੇ।
ਜਿੱਥੇ ਸੰਬੰਧਤ ਆ ਉੱਥੇ ਜਾਓ ਯਾਰ।
ਸਰ, ਸੁਣਦੇ ਨਹੀਂ ਪਏ, ਕੀ ਕਿਹਨੂੰ ਕਹੀਏ ਦੱਸੋ ਫਿਰ?
ਯਾਰ ਫਿਰ ਇੱਥੇ ਥੋੜੀ ਤੁਸੀਂ ਲੋਕਾਂ ਨੂੰ ਹੈਰਾਨ ਕਰਨਾ ਯਾਰ। ਨਹੀਂ ਸੁਣਦੇ ਤੁਹਾਡੀ ਗੱਲ, ਫਿਰ ਲੋਕਾਂ ਨੂੰ ਕਰਨਾ ਯਾਰ।
ਅਸੀਂ ਆਪ ਪਰੇਸ਼ਾਨ, ਅਸੀਂ ਕਰੀਏ ਸੋ। ਮਾਲ ਪਾਣੀ ਖੜਾ, ਕੀ ਕਰੀਏ ਅਸੀਂ ਫਿਰ?
ਪਾਣੀ ਖੜਾ ਯਾਰ, ਕਿਹੜਾ ਕਿਹੜਾ ਮਹਿਕਮਾ?
ਅਸੀਂ ਅਸੀਂ ਮਰਨਾ ਥੋੜੀ ਸਰ, ਸਾਡੇ ਡੰਗਰ ਮਾਰ ਚੁੱਕੇ, ਅਸੀਂ ਕਰੀਏ ਸੋ ਫਿਰ?
ਕਾਰਪੋਰੇਸ਼ਨ ਜਾਓ ਯਾਰ। ਫਿਰ ਇੱਥੇ ਲੋਕਾਂ ਨੂੰ ਨਹੀਂ, ਫਿਰ ਲੋਕਾਂ ਨੂੰ ਹੈਰਾਨ ਕਰਨਾ, ਲੋਕਾਂ ਨੂੰ ਹੈਰਾਨ।
ਅਸੀਂ ਤਾਂ ਆਪ ਮਰੇ ਪਏ ਆ ਸਰ, ਅਸੀਂ ਵੀ ਪਰੇਸ਼ਾਨ ਆ, ਸਾਡੇ ਵੀ ਕੱਖ ਕੱਢੇ ਜਾਂਦੇ ਆ।
ਇੱਕ ਮਿੰਟ, ਇੱਕ ਮਿੰਟ ਮੇਰੀ ਸੁਣੋ ਗੱਲ। ਪੁਆਇੰਟ ਸਾਡੇ ਬੰਦ ਕੀਤੇ ਹੋਏ ਇੱਥੇ, ਤੁਸੀਂ ਕਹਿੰਦੇ ਧਰਨਾ ਚੁੱਕ ਦੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ।
ਹਾਂ ਬਿਲਕੁਲ,
ਤੁਸੀਂ ਪਰੇਸ਼ਾਨ ਆ, ਸਾਡੀ ਪਰੇਸ਼ਾਨੀ ਦਾ ਹੱਲ ਸਾਡੇ ਪੁਆਇੰਟ ਪੁਆਇੰਟ ਖੁਲਾ ਦਿਓ।
ਤੁਸੀਂ ਦੱਸੋ ਕਿਹਦੇ ਕਿਹਦੇ ਨਾਲ ਕਰਾਂ ਮੈਂ ਗੱਲ? ਜਾਂ ਕੌਣ ਕੌਣ ਆਊਗਾ, ਮੈਂ ਗੱਲ ਕਰਾ ਦੇਣਾ ਤੁਹਾਡੀ। ਮੈਂ ਥੋੜੀ ਖਲਵਾਣੇ ਮੇਰਾ।
ਨਹੀਂ ਨਹੀਂ, ਫਿਰ ਸਾਡਾ ਮਾਲ ਤਾਂ ਡੁੱਬ, ਸਾਡਾ ਮਾਲ ਤਾਂ ਡੁੱਬ ਸਾਡਾ ਮਾਲ ਤਾਂ ਡੁੱਬ ਫਿਰ ਅਸੀਂ ਆਪ ਖੋਲ ਲਈਏ, ਫਿਰ ਅਸੀਂ ਆਪ ਖੋਲ ਲਈਏ, ਬੋਲੋ
ਨਹੀਂ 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 ਨਹੀਂ, ਕਿਹੜੇ ਮਹਿਕਮੇ ਦਾ ਆਪਾਂ ਗੱਲ? ਨਹੀਂ, ਕਾਰਪੋਰੇਸ਼ਨ ਦਾ ਆਪਾਂ ਨਾ ਬੁਲਾ ਲੈਂਦੇ ਆ। ਤੁਸੀਂ ਆਓ, ਤੁਸੀਂ ਤੁਸੀਂ ਗੱਲ ਸੁਣੋ, ਤੁਸੀਂ ਪੰਜ ਬੰਦੇ ਆਓ ਮੇਰੇ ਕੋਲ ਦਫ਼ਤਰ ਆਓ, ਮੈਂ ਗੱਲ ਕਰ ਲੈਣਾ ਉਹਨਾਂ ਨਾਲ।
ਫਿਰ ਖੋਲ ਲਈਏ ਆਪ।
ਪਰ ਇਹ ਨਹੀਂ ਨਾ ਵੀ ਲੋਕਾਂ ਨੂੰ ਹੈਰਾਨ ਕਰੋ। ਤੁਸੀਂ ਆਓ ਮੇਰੇ ਕੋਲ, ਮੈਂ ਗੱਲ ਕਰ ਲੈਣਾ।
ਸਾਲ ਹੋ ਗਿਆ ਚੱਲਦਾ ਪਿਆ ਦੇਖੋ।
ਉਹ ਯਾਰ ਸਾਲ ਹੋ ਗਿਆ, ਪਰ ਇਹ ਚੀਜ਼ ਨਾ ਨਾ ਕਰੋ ਵੀ ਲੋਕਾਂ ਨੂੰ ਪਰੇਸ਼ਾਨ ਕਰੋ।
ਆਪਾਂ ਇਦਾਂ ਕਰੋ ਯਾਰ, ਕੋਈ ਕੋਈ ਨਹੀਂ, ਠੀਕ ਹੈ ਜੀ, ਫਿਰ ਤੁਹਾਡਾ ਹੱਲ ਕਰ ਦਿੰਦੇ ਆ ਜੀ।
ਤੁਸੀਂ ਪੰਜ ਬੰਦੇ ਆਓ, ਮੈਂ ਆਪਣੀ ਆਪਣੀ ਗੱਲ ਕਰ।
ਤੁਸੀਂ ਜਾਓ, ਕੋਈ ਨਹੀਂ, ਧਰਨਾ ਨਹੀਂ ਦਿੰਦੇ, ਜਾਓ ਜੀ, ਆਪਾਂ ਦਰਾ ਖੋਲ ਲਾ।
ਹਾਂ, ਤੁਸੀਂ ਆਓ ਪੰਜ ਬੰਦੇ, ਮੈਂ ਆਪਣੇ ਗੱਲ ਕਰ ਲੂੰਗਾ, ਠੀਕ ਹੈ ਨਾ?
ਠੀਕ ਹੈ ਜੀ, ਆਪਾਂ ਇਦਾਂ ਕਰੋ, ਸਾਰੇ ਪੁਆਇੰਟ ਖਲਵਾਈਏ ਆਓ ਜੀ, ਪੁਆਇੰਟ
ਹਾਂ ਹਾਂ।
ਆਓ ਜੀ, ਚਲੋ ਆਓ ਜੀ।
ਖੋਲੋ, ਚੱਲੀਏ।
ਸੰਚਾਲਕ ਨੇ ਜਿਨ੍ਹਾਂ ਵੱਲੋਂ ਬੁੱਢੇ ਦਰਿਆ ਦੇ ਵਿੱਚ ਗੋਹਾ ਸੁੱਟੇ ਜਾਣ ਨੂੰ ਲੈ ਕੇ, ਗੋਹੇ ਦਾ ਪਾਣੀ ਸੁੱਟੇ ਜਾਣ ਨੂੰ ਲੈ ਕੇ ਇਤਰਾਜ਼ ਜਤਾਇਆ ਜਾ ਰਿਹਾ ਹੈਗਾ ਔਰ ਕਿਹਾ ਜਾ ਰਿਹਾ ਕਿ ਸਾਨੂੰ ਕੋਈ ਵੀ ਜਿਹੜਾ ਉਹਦਾ ਹੱਲ ਨਹੀਂ ਦਿੱਤਾ ਜਾ ਰਿਹਾ ਔਰ ਇਹਨਾਂ ਦਾ ਜਿਹੜਾ ਪਾਣੀ ਹੈ ਉਹ ਰੋਕ ਦਿੱਤਾ ਗਿਆ, ਜਿਸ ਕਰਕੇ ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਇੱਥੇ ਤੁਸੀਂ ਦੇਖ ਸਕਦੇ ਹੋ ਡੈਰੀ ਸੰਚਾਲਕ ਜਿਹੜੇ ਨੇ ਪੁਲਿਸ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ।
ਉਹ ਮਹਾਰਾਜ, ਪਰਚੇ ਤਾਂ ਸਾਨੂੰ
ਕੋਈ ਹੱਲ ਨਹੀਂ ਨਿਕਲ ਰਿਹਾ।
ਨਜਾਇਜ਼ ਹਰਾਸਮੈਂਟ ਹੋ ਰਹੀ ਹੈ ਜੀ, ਕੋਈ ਹੱਲ ਨਹੀਂ ਨਿਕਲ ਰਿਹਾ। ਕਾਰਪੋਰੇਸ਼ਨ ਦੀਆਂ ਆਪਣੀਆਂ ਗਲਤੀਆਂ ਛੁਪਾ ਰਹੇ ਆਪ।
ਜਦੋਂ ਡੈਰੀ ਕੰਪਲੈਕਸ ਸ਼ਹਿਰਾਂ ਚੋਂ ਕੱਢੇ ਸੀਗੇ, ਉਦੋਂ ਕੰਪਲੈਕਸ ਬਣਾਏ ਸੀ, ਉਦੋਂ ਸਾਡੀਆਂ ਸੁਵਿਧਾਵਾਂ ਜਿਹੜੀਆਂ ਐਮਓਯੂ ਸਾਈਨ ਹੋਈਆਂ, ਉਹ ਕਿੱਥੇ ਨੇ? ਬਾਇਓਗੈਸ ਪਲਾਂਟ ਕਿੱਥੇ ਹੈ? ਹੈ ਹੀ ਨਹੀਂਗਾ।
ਨਹੀਂ, ਉਹ ਤਾਂ ਕਹਿ ਰਹੇ ਕਿ ਤੁਸੀਂ ਪਾਣੀ ਨਾ ਸਿੱਟੋ ਬੁੱਢੇ ਦਰਿਆ।
ਪਾਣੀ ਸਾਡਾ ਜਾ ਹੀ ਨਹੀਂ ਰਿਹਾ ਨਾਲੇ ਦੇ ਵਿੱਚ। ਜਿਹੜੀਆਂ ਇਹਨਾਂ ਨੇ ਨਾਲੀਆਂ ਬਣਾਈਆਂ ਈਟੀਪੀ ਪਲਾਂਟ ਨਾਲ ਜਿਹੜੀਆਂ ਜੋੜੀਆਂ, ਸਾਡਾ ਪਾਣੀ ਉਹਦੇ ਜਾ ਰਿਹਾ। ਗੋਹੇ ਲਈ ਸਾਨੂੰ ਜਗ੍ਹਾ ਦਿੱਤੀਆਂ ਟੈਂਪਰੇਰੀ, ਸਾਡਾ ਗੋਹਾ ਉੱਥੇ ਜਾ ਰਿਹਾ।
ਤੇ ਫਿਰ ਅੱਜ ਇਤਰਾਜ਼ ਕੀ ਹੋਇਆ, ਕਿਉਂ ਆਪਾਂ ਨੂੰ ਧਰਨਾ ਲਗਾਉਣਾ ਪਿਆ?
ਇਤਰਾਜ਼ ਏਦਾਂ ਹੈ, ਇਹਨਾਂ ਦਾ ਏਟੀਪੀ ਪਲਾਂਟ ਪਾਣੀ ਨਹੀਂ ਖਿੱਚ ਰਿਹਾ, ਮੋਟਰ ਕਹਿੰਦੇ ਖਰਾਬ ਹੈ, ਤੇ ਇਹਨਾਂ ਨੇ ਪੁਆਇੰਟ ਬਾਹਰਲੇ ਬੰਦ ਕਰਤੇ, ਜਦ ਕਿ ਉਹ ਨਾਲੇ ਚੋਂ ਕੱਢ ਰਹੇ ਸੀ ਪਾਣੀ। ਉਹ ਪੁਆਇੰਟ ਬੰਦ ਕਰਤੇ ਇਹਨਾਂ ਨੇ, ਉਹ ਪਾਣੀ ਸਾਰਾ ਡੈਰੀਆਂ 'ਚ ਵੜ ਰਿਹਾ। ਡੈਰੀਆਂ ਵਿੱਚ ਦੋ ਦੋ ਲੱਖ ਦੀ ਮੱਝ ਹੈ, ਕਿੱਥੇ ਜਾਵਾਂਗੇ? ਉੱਪਰੋਂ ਸਰਦੀ ਦਾ ਮੌਸਮ ਹੈ, ਕਿੱਥੇ ਜਾਵਾਂਗੇ?
ਅੱਛਾ, ਨਗਰ ਨਿਗਮ ਨਾਲ ਗੱਲ ਹੋਈ ਹੈ, ਏਟੀਪੀ ਨਾਲ ਗੱਲ ਹੋਈ?
ਕੋਈ ਸੁਣਵਾਈ ਨਹੀਂ ਜੀ ਇੱਥੇ, ਕੋਈ ਸੁਣਵਾਈ ਨਹੀਂ ਹੈਗੀ। ਅਫਸਰਸ਼ਾਹੀ ਦਾ ਧੱਕਾ ਚੱਲ ਰਿਹਾ ਬਸ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਸਾਡੇ ਇੰਨੇ ਮਹਿੰਗੇ
ਪਹਿਲੀ ਗੱਲ ਤਾਂ ਗੋਬਰ ਨਾਲ ਕੈਂਸਰ ਨਹੀਂ ਫੈਲਦਾ, ਗੋਬਰ ਨਾਲ ਕੋਈ ਕੈਂਸਰ ਨਹੀਂ ਫੈਲਦਾ। ਇਹ ਸਿਰਫ ਗੋਬਰ ਦੇ ਮਗਰ ਲੱਗੇ ਹੈ।
ਆਹ ਦੱਸੋ, ਇਹ ਹੈ ਕੋਈ ਹੱਲ?
ਇਹ ਡੈਰੀਆਂ ਦੇ ਅੰਦਰ ਇਕੱਠਾ ਹੋਇਆ ਪਾਣੀ।
ਅੰਦਰ ਹੈ ਜੀ, ਅੰਦਰ ਹੈ।
ਡੈਰੀ ਦੇ ਅੰਦਰ ਦਾ ਕਿੱਥੋਂ ਕੱਢ ਦਾਂਗੇ ਨਾ ਪਾਣੀ? ਜੇ ਬੰਦਾ ਕੋਈ ਰਹਿ ਜੂਗਾ ਅੰਦਰ, ਦੱਸੋ, ਕੋਈ ਪਬਲਿਕ ਰਹਿ ਜੂਗੀ ਇਦਾਂ ਦੇ? ਅਸੀਂ ਘਰਾਂ ਦੇ ਵਿੱਚ ਰਹਿੰਦੇ ਹਾਂ ਤਾਂ ਰਹਿ ਜਾਂਗੇ, ਦੱਸੋ?
ਅੱਛਾ, ਇਹ ਇੰਨਾ ਪਾਣੀ ਜਿਹੜਾ ਹੈ ਇਹ ਡੈਰੀਆਂ ਦੇ
ਇਹ ਬਿਮਾਰੀਆਂ ਦਾ ਘਰ ਹੈ। ਆਹ ਦੇਖੋ ਤੁਹਾਡੇ ਲਾਈਟ।
ਪਿਓਰ ਵੇਚੋ ਦੁੱਧ, ਪਿਓਰ ਵੇਚੋ, ਡੁਪਲੀਕੇਟ ਨਾ ਵੇਚੋ। ਫਿਰ ਦੁੱਧ ਪਿਓਰ ਕਿਵੇਂ ਪੀ ਲੈਣਗੇ ਇਹ ਲੋਕ?
ਨਹੀਂ, ਪਰ ਤੁਹਾਡੇ ਤੇ ਵੀ ਇਲਜ਼ਾਮ ਲੱਗਦਾ ਨਾ ਕਿ ਤੁਸੀਂ ਜਿਹੜਾ ਗੋਹੇ ਵਾਲਾ ਪਾਣੀ ਬੁੱਢੇ ਦਰਿਆ 'ਚ ਸਿੱਟ ਕੇ ਬਿਮਾਰੀ ਫੈਲਾ ਰਹੇ ਹੋ।
ਬਿਲਕੁਲ ਨਹੀਂ ਜੀ, ਜਾ ਕੇ ਚੈੱਕ ਕਰੋ, ਨਾਲੀਆਂ ਇਹਨਾਂ ਨੇ ਨਵੀਆਂ ਬਣਾਈਆਂ, ਗੋਹੇ ਦਾ ਪਾਣੀ ਸਾਰਾ ਉਹਦੇ ਜਾ ਰਿਹਾ। ਇਹ ਗੌਰਮੈਂਟ ਸਰਕਾਰ ਦੇ ਸਾਹਮਣੇ, ਕਾਰਪੋਰੇਸ਼ਨ ਦੇ ਸਾਹਮਣੇ, ਅਸੀਂ ਨਹੀਂ ਸਾਹਮਣਾ।
ਇਹ ਉਪਲਾਟ।
ਜਦੋਂ ਸਾਡੀ ਡੈਰੀਆਂ ਕੱਢੀਆਂ ਸੀਗੀਆਂ ਸ਼ਹਿਰਾਂ ਚੋਂ ਬਾਹਰ, ਘਰਾਂ ਚੋਂ ਬਾਹਰ ਕੱਢਤੀਆਂ ਪੁਰਾਣੇ ਵੇਲੇ ਦੀਆਂ, ਸਾਡੇ ਕੰਪਲੈਕਸ ਕੱਟੇ ਗਏ। ਉਹ ਕੰਪਲੈਕਸ ਹੁਣ ਗੌਰਮੈਂਟ ਨੇ ਆਪ ਵੇਖਣੇ, ਅਸੀਂ ਤਾਂ ਨਹੀਂ ਵੇਖਣੇ, ਅਸੀਂ ਤਾਂ ਨਹੀਂ ਵੇਖਣੇ ਨਾ।
ਤੇ ਫਿਰ ਹੁਣ ਐਮਪੀ ਸਾਹਿਬ ਕਿੱਥੇ ਨੇ, ਸੰਤ ਸੀਚੇਵਾਲ ਜੀ ਕਿੱਥੇ?
ਆਹ ਦੇਖੋ।
ਕੁਛ ਨਹੀਂ ਹੈ ਜੀ। ਇਹ ਪਾਣੀ ਦੇਖੋ ਤੁਸੀਂ, ਇਹ ਵੀਡੀਓ ਹੈਗੀ ਆ ਸਾਡੇ ਕੋਲ, ਇਹ ਵੀਡੀਓ ਦੇਖੋ ਤੁਸੀਂ। ਕੋਈ ਸੁਣਵਾਈ ਨਹੀਂ ਜੀ, ਸਿਰਫ ਆਪਣੇ ਅਹੁਦਿਆਂ ਦੀ ਧੌਂਸ ਚਲਾ ਰਹੇ ਨੇ ਸਾਡੇ ਤੇ, ਹੋਰ ਕੁਛ ਨਹੀਂ ਹੈਗਾ।
ਤੇ ਹੁਣ ਅਹ, ਕੀ ਪੁਲਿਸ ਦਾ ਕੀ ਗੱਲਬਾਤ ਹੋਈ ਹੈ, ਤੁਸੀਂ ਰਸਤਾ ਰੋਕਿਆ,
ਪੁਲਿਸ ਇਹੀ ਕਹਿੰਦੀ ਹੈ ਤੁਸੀਂ ਉੱਠੋ ਜੀ, ਲੋਕਾਂ ਨੂੰ ਹਰਾਸਮੈਂਟ ਨਾ ਕਰੋ। ਇਹ ਕੋਈ ਗੱਲ ਨਹੀਂ ਹੈਗੀ,
ਹੱਲ ਨਿਕਲਦਾ ਨਜ਼ਰ ਆ ਰਿਹਾ?
ਨਹੀਂ ਜੀ, ਨਹੀਂ ਨਿਕਲਣਾ ਨਜ਼ਰ ਆ ਰਿਹਾ, ਤਾਂ ਹੀ ਕਰਕੇ ਮਜਬੂਰ ਹੋ ਕੇ ਬੈਠੇ ਆ।
ਸਾਨੂੰ ਨਹੀਂ ਨਿਕਲਦਾ ਨਜ਼ਰ।
ਕੋਈ ਸ਼ੌਂਕੇ ਤੌਰ ਤੇ ਕੌਣ ਆ ਕੇ ਬੈਠੇਗਾ ਇੱਥੇ? ਕਾਰੋਬਾਰ ਬੰਦੇ ਆ ਯਾਰ, ਅਸੀਂ ਫਰੀ ਵਾਲੇ ਬੰਦੇ ਹੈ ਨਹੀਂਗੇ, ਸ਼ਕਲਾਂ ਦੱਸ ਦਿੰਦੀਆਂ ਬੰਦੇ ਦੀਆਂ। ਮਜਬੂਰ ਹੋ ਕੇ ਬੈਠਾ। ਅੱਜ ਤੁਸੀਂ ਕੋਈ ਬੰਦਾ ਚੱਲੇ ਮੇਰੇ ਨਾਲ ਪ੍ਰੈਸ ਚੱਲੇ, ਤੁਸੀਂ ਅੰਦਰ ਜਾਣੇ ਨਹੀਂ। ਸਾਨੂੰ ਸਭ ਨੇ ਪੈਂਟਾਂ ਲਾ ਕੇ, ਸ਼ੂਜ਼ ਲਾ ਕੇ ਤਾਂ ਅੰਦਰ ਜਾਂਦੇ ਆ।
ਤੇ ਹੁਣ ਕਾਰਪੋਰੇਸ਼ਨ ਦੇ ਵਿੱਚ ਜਾਂ ਅ, ਕਿਸੇ ਏਟੀਪੀ ਨਾਲ, ਐਸਡੀਪੀ ਨਾਲ, ਕਿਸੇ ਨਾਲ ਤਾਂ ਗੱਲ ਹੋਈ ਹੈਗੀ?
ਉਹ ਸਾਰੇ ਜਵਾਬ ਦੇ ਰਹੇ ਤਿੰਨ ਦਿਨ ਕੇ ਤਿੰਨ ਦਿਨ ਉਸੇ ਬੰਦ ਹੈ। ਹੁਣ ਤਿੰਨ ਦਿਨਾਂ ਉਸੇ ਬੰਦ ਹੈ, ਪਾਣੀ ਕਿੱਧਰ ਜਾਊਗਾ?
ਨਹੀਂ, ਪੁੱਛਣਾ ਨਹੀਂ ਤੁਸੀਂ ਪਾਣੀ ਕਿੱਧਰ ਜਾਏ?
ਆਹ ਕੋਈ ਜਵਾਬ ਨਹੀਂ ਉਹਨਾਂ ਕੋਲੋਂ, ਕੋਈ ਜਵਾਬ ਨਹੀਂ ਉਹਨਾਂ ਕੋਲ।
ਕਾਰਪੋਰੇਸ਼ਨ, ਕਾਰਪੋਰੇਸ਼ਨ, ਡੇਅਰੀ ਯੂਨੀਅਨ, ਡੇਅਰੀ ਯੂਨੀਅਨ, dairy union,
ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਹ ਸਰਕਾਰ ਨੂੰ ਚਾਹੀਦਾ ਨਾ, ਇੱਕ ਮਿੰਟ ਇੱਕ ਮਿੰਟ,
ਧੱਕੇਸ਼ਾਹੀ, ਧੱਕੇਸ਼ਾਹੀ, ਧੱਕੇਸ਼ਾਹੀ।
ਧੱਕੇਸ਼ਾਹੀ।
ਇਹ ਸਰਕਾਰ ਨੂੰ ਚਾਹੀਦਾ ਜੇ ਸਾਡੀ ਰੋਜੀ ਰੋਟੀ ਖੋਹਣੀ ਹੈ ਨਾ ਤੇ ਸਾਨੂੰ ਫਾਹ ਹੀ ਦੇ ਦੇਵੇ ਇੱਥੇ ਸਾਰਿਆਂ ਨੂੰ। ਸਾਡੇ ਡੰਗਰ ਖੋਲ ਕੇ ਲੈ ਜਾਵੇ, ਸਾਨੂੰ ਫਾਹ ਦੇ ਦੇਵੇ, ਸਾਡੇ ਪਰਿਵਾਰਾਂ ਨੂੰ ਫਾਹ ਦੇ ਦੇਵੇ, ਜ਼ਹਿਰ ਦੇ ਦੇਵੇ।
ਇਹ ਬੜੀ ਗੰਦੀ ਸਰਕਾਰ ਆਈ ਹੈ, ਜੀਣਾ ਹਰਾਮ ਕਰਤਾ, ਰੋਜੀ ਰੋਟੀ ਖੋਹ ਲਈ ਸਾਡੀ,
ਅੱਛਾ, ਹੁਣ ਬਿਲਕੁਲ, ਹਾਲਾਂਕਿ ਹੁਣ ਇੱਥੇ
ਜਦ ਕਿ ਅਸੀਂ ਗੋਹਾ ਬਾਹਰ ਸੁਟਾ ਰਹੇ ਹਾਂ।
ਅੱਛਾ, ਹੁਣ ਰਸਤਾ ਤਾਂ ਖੋਲ ਦਿੱਤਾ ਗਿਆ ਹੈਗਾ ਪਬਲਿਕ ਸਹੂਲਤ ਲਈ,
ਰਸਤਾ ਰਸਤਾ ਧੱਕੇ ਨਾਲ ਖੁਲਾਇਆ, ਇੱਥੇ ਬੈਠੇ ਸੀਗੇ, ਧੱਕੇ ਨਾਲ ਉਠਾ ਦੇ ਧੱਕੇ ਨਾਲ।
ਇਹਨਾਂ ਪੁਲਿਸ ਨੇ ਖਿਲਾਇਆ।
ਤੇ ਇੱਥੇ ਜਿਹੜਾ ਦੱਸ ਰਹੀ ਹੈ ਕਿ ਧੱਕੇ ਨਾਲ ਪੁਲਿਸ ਵੱਲੋਂ ਇਹਨਾਂ ਨੂੰ ਉਠਾ ਦਿੱਤਾ ਗਿਆ, ਪਰ ਮੰਗ ਇਹੀ ਹੈ ਕਿ ਇਹਨਾਂ ਵੱਲੋਂ ਜਿਹੜਾ ਡੈਰੀਆਂ ਦੇ ਅੰਦਰ ਇਹਨਾਂ ਦੇ ਪਾਣੀ ਜਾ ਰਿਹਾ ਉਹਦੀ ਕਿਤੇ ਵੀ ਨਿਕਾਸੀ ਨਹੀਂ ਹੈ। ਐਸਐਚਓ ਮੇਰੇ ਨਾਲ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਇਹਨਾਂ ਨੇ ਜਿਹੜਾ ਧਰਨਾ ਦਿੱਤਾ ਸੀਗਾ, ਰਸਤਾ ਰੋਕਿਆ ਸੀਗਾ, ਕੀ ਹੁਣ ਆਪਸ ਵਿੱਚ ਸਹਿਮਤੀ ਬਣੀ ਹੈ?
ਬੇਸਿਕਲੀ ਇਹਨਾਂ ਦਾ ਕੰਸਰਨ ਹੈ ਕਿ ਇਹਨਾਂ ਦੀ ਜਿਹੜੀ ਡੈਰੀ ਹੈ, ਉਹਨਾਂ ਦਾ ਡਿਸਚਾਰਜ ਰੋਕਿਆ ਹੋਣਾ ਕਾਰਪੋਰੇਸ਼ਨ ਵੱਲੋਂ। ਇਹ ਕਹਿੰਦੇ ਵੀ ਸਾਡੇ ਅੰਦਰ ਪਾਣੀ ਬਹੁਤ ਬਹੁਤ ਜਮ੍ਹਾਂ ਹੋ ਗਿਆ, ਵੀ ਸਾਡਾ ਕੋਈ ਡਿਸਚਾਰਜ ਲਈ ਬਣਾਇਆ ਹੀ ਨਹੀਂ। ਉਸ ਸੰਬੰਧੀ ਇਹਨਾਂ ਨੇ ਧਰਨਾ ਦਿੱਤਾ ਸੀ। ਇਹ ਆਪਣੇ ਕੰਸਰਨ ਡਿਪਾਰਟਮੈਂਟ ਨਾਲ ਗੱਲ ਕਰਨ, ਉਹਨਾਂ ਦਾ ਮੈਟਰ ਹੈ। ਤਾਂ ਇਹਨਾਂ ਨੇ ਇਹੀ ਕਿਹਾ ਵੀ ਹੁਣ ਅਸੀਂ ਆਪਣੀ ਕੰਸਰਨ ਡਿਪਾਰਟਮੈਂਟ ਨਾਲ ਗੱਲ ਕਰਦੇ ਹਾਂ, ਪਰ ਇੱਥੇ ਐਵੇਂ ਨਹੀਂ ਨਾ ਲੋਕਾਂ ਨੂੰ ਪਰੇਸ਼ਾਨ ਕਰਨਾ ਜੀ।
ਨਹੀਂ, ਬਿਲਕੁਲ, ਇਹ ਕਹਿ ਰਹੇ ਕਿ ਸਾਡੀ ਮਜਬੂਰੀ ਸੀਗੀ, ਇਸ ਲਈ ਅਸੀਂ ਆਵਾਜ਼ ਪਹੁੰਚਾਉਣ ਲਈ ਇਹ ਧਰਨਾ ਲਗਾਇਆ।
ਨਹੀਂ ਦੇਖੋ, ਮਜਬੂਰੀ ਇਹਨਾਂ ਦੀ ਵੀ ਹੈ, ਪਰ ਜਿਹੜੇ ਲੋਕਾਂ ਦਾ ਤੇ ਇਹਨਾਂ ਨੇ ਇੱਥੇ ਧਰਨਾ ਲਾਇਆ, ਉਹਨਾਂ ਕਰਕੇ ਹੋਰ ਵੀ ਲੋਕਾਂ ਨੇ ਉਹਨਾਂ ਨੂੰ ਪਰੇਸ਼ਾਨ ਕਰਨ। ਜੇ ਪਰੇਸ਼ਾਨ ਹੈ ਤਾਂ ਲੋਕੀ ਵੀ ਹੋ ਰਹੇ ਨੇ। ਕੋਈ ਉੱਥੇ ਪੇਸ਼ੈਂਟ ਲੰਘ ਰਿਹਾ, ਇਹਨਾਂ ਨੇ ਉਰੇ ਆ ਕੇ ਧਰਨਾ ਲਾਤਾ। ਇਹ ਨਹੀਂ ਨਾ ਹੋਣਾ, ਜੇ ਪਰੇਸ਼ਾਨ ਹੋ ਤਾਂ ਉੱਥੇ ਜਿੱਥੇ ਬਣਦਾ ਉੱਥੇ ਜਾ ਕੇ ਆਪਣੀ ਗੱਲ ਕਰੋ ਸੰਬੰਧਿਤ। ਇੱਥੇ ਤਾਂ ਕੁਝ ਨਹੀਂ ਨਾ ਹੈ, ਇੱਥੇ ਨਹੀਂ ਨਾ ਲੋਕਾਂ ਨੂੰ ਪਰੇਸ਼ਾਨ ਕਰੋ।
ਅੱਛਾ, ਇਹ ਕਹਿ ਰਹੇ ਪੁਲਿਸ ਨੇ ਜ਼ਬਰਦਸਤੀ ਉਠਾ ਦਿੱਤਾ, ਖੁਦ ਰੱਸੀਆਂ ਖੋਲ।
ਨਹੀਂ, ਜ਼ਬਰਦਸਤੀ ਨਹੀਂ, ਜੇ ਕੋਈ ਕਾਨੂੰਨ ਦੀ ਉਲੰਘਣਾ ਕਰੂਗਾ ਰੋਡ, ਉਹ ਮੇਰਾ ਫਰਜ਼ ਆ, ਇਹਨੂੰ ਕੋਈ ਜ਼ਬਰਦਸਤੀ ਨਹੀਂ, ਮੈਂ ਆਪਣੀ ਜੋ ਡਿਊਟੀ ਆ ਉਹ ਕੀਤੀ ਆ।
ਬਿਲਕੁਲ, ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਜੋ ਸਹੀ ਹੈ ਉਹ ਕੀਤਾ ਗਿਆ ਹੈਗਾ, ਕਿਉਂਕਿ ਪਬਲਿਕ ਹਰਾਸ ਹੋ ਰਹੀ ਸੀ, ਲੇਕਿਨ ਡੈਰੀ ਸੰਚਾਲਕ ਜਿਹੜੇ ਨੇ ਉਹ ਆਪਣਾ ਮੁੱਦਾ ਰੱਖ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਵੀ ਦੁਖੀ ਨੇ, ਉਹ ਵੀ ਪਰੇਸ਼ਾਨ ਨੇ। ਤਕਲੀਫ, ਹੱਲ, ਦੋਨਾਂ ਚੋਂ ਕਿਹੜੀ ਚੀਜ਼ ਜਿਹੜੀ ਹੈ ਨਹੀਂ ਮਿਲ ਪਾ ਰਹੀ ਤੁਹਾਨੂੰ?
ਕੋਈ ਹੱਲ ਨਹੀਂ ਹੋ ਰਿਹਾ ਜੀ। ਸਾਨੂੰ ਕੋਈ ਸ਼ੌਂਕ ਨਹੀਂ ਰਸਤੇ ਜਾਮ ਕਰਨ ਦਾ, ਸੜਕਾਂ ਤੇ ਬਹਿਣ ਦਾ।
ਨਹੀਂ, ਪਰ ਇਹ ਵੀ ਤਾਂ ਨਹੀਂ ਹੈ ਕਿ ਪਾਣੀ ਹੁਣ ਇਹ ਜਿਹੜਾ ਐਸਟੀਪੀ 'ਚ ਪਾਣੀ ਜਾ ਰਿਹਾ ਉਹ ਨਹੀਂ ਖਿੱਚ ਰਿਹਾ, ਮੋਟਰ ਖਰਾਬ ਹੈ, ਉਹਦੇ ਲਈ ਨਗਰ ਨਿਗਮ ਜ਼ਿੰਮੇਵਾਰ ਹੋਈ ਨਾ,
ਆ ਨਗਰ ਨਿਗਮ ਵੀ ਜ਼ਿੰਮੇਵਾਰ ਹੈ, ਕਾਰਪੋਰੇਸ਼ਨ ਜ਼ਿੰਮੇਵਾਰ ਸੀ। ਕਾਰਪੋਰੇਸ਼ਨ ਵਾਸਤੇ ਹੀ ਬੈਠੇ ਆ ਇੱਥੇ। ਹੁਣ ਕਾਰਪੋਰੇਸ਼ਨ ਦੇ ਸ਼ਨੀਵਾਰ ਦਫ਼ਤਰ ਬੰਦ ਨੇ, ਐਤਵਾਰ ਦਫ਼ਤਰ ਬੰਦ ਨੇ, ਪਰ ਸਾਡੇ ਤਾਂ ਗੋਡੇ ਗੋਡੇ ਪਾਣੀ ਹੈ ਨਾ, ਅਸੀਂ ਕਿੱਥੇ ਜਾਈਏ ਦੱਸ ਦਿਓ।
ਤੇ ਨਾਲੇ ਹੀ ਪਾਣੀ ਸੁੱਟਣਾ ਬੰਦ ਪੂਰੀ ਤਰ੍ਹਾਂ।
ਬਿਲਕੁਲ, ਡੈਰੀ, ਕਿਸੇ ਡੈਰੀ ਦਾ ਕੋਈ ਪਾਣੀ ਦਰਿਆ 'ਚ ਨਹੀਂ ਜਾ ਰਿਹਾ ਜੀ, ਸਿੰਗਲ ਇੱਕ ਬੂੰਦ ਵੀ ਨਹੀਂ ਜਾ ਰਹੀ। ਜਿਹੜਾ ਪਾਣੀ ਜਾ ਰਿਹਾ ਈਟੀਪੀ ਪਲਾਂਟਾਂ ਤੋਂ ਜਾ ਰਿਹਾ ਜੀ।
ਅੱਛਾ, ਇਹ ਜਿਹੜੇ ਪਲਾਂਟ ਹੈ ਇਹ ਚੱਲ ਕਿਉਂ ਨਹੀਂ ਰਹੇ, ਆਖਿਰ ਕਾਰਨ ਕੀ ਹੈ?
ਇਹ ਪਲਾਂਟ ਮਸ਼ੀਨਰੀ ਹੈ ਜੀ, ਉਹ ਕਹਿੰਦੇ ਖਰਾਬ ਹੋ ਗਈ ਹੈ। ਤਿੰਨ ਚਾਰ ਦਿਨ ਪਹਿਲੇ ਅਫਸਰਾਂ ਨੇ ਕਿਹਾ ਵੀ ਕੋਈ ਨਹੀਂ, ਜਦ ਤੱਕ ਮਸ਼ੀਨਰੀ ਠੀਕ ਨਹੀਂ ਹੁੰਦੀ ਤਦ ਤੱਕ ਪਾਣੀ ਅਸੀਂ ਤੁਹਾਡੇ ਦਰਿਆ 'ਚ ਸਿੱਧੇ ਪਾ ਦਿੰਨੇ ਆ। ਉਹਨਾਂ ਨੇ ਖੋਲ ਦਿੱਤੇ, ਅੱਜ ਇਹਨਾਂ ਨੇ ਫਿਰ ਬੰਦ ਕਰ ਦਿੱਤੇ, ਜਦ ਕਿ ਪਲਾਂਟ ਵਰਕ ਨਹੀਂ ਕਰ ਰਹੇ, ਨਹੀਂ ਚੱਲ ਰਹੇ।
ਅੱਛਾ, ਪਹਿਲਾਂ ਚਾਰ ਦਿਨ ਤੋਂ ਜਿਹੜਾ ਪਲਾਂਟ ਨਹੀਂ ਚੱਲ ਰਿਹਾ ਸੀ ਤਾਂ ਪਾਣੀ ਉਹਦੇ ਵਿੱਚ ਬੁੱਢੇ ਦਰਿਆ 'ਚ ਜਾ ਰਿਹਾ ਸੀ,
ਉਹ ਪਾ ਰਹੇ ਸੀ, ਅਸੀਂ ਨਹੀਂ ਪਾ ਰਹੇ ਸੀ, ਪਲਾਂਟ ਵਾਲਿਆਂ ਨੇ, ਅਫਸਰਾਂ ਨੇ, ਕਾਰਪੋਰੇਸ਼ਨ ਨਹੀਂ ਪਵਾਇਆ।
ਤੇ ਤੁਸੀਂ ਪੁੱਛਿਆ ਨਹੀਂ ਜਦੋਂ ਉਦੋਂ ਪਾਣੀ ਜਾ ਸਕਦਾ ਹੈਗਾ ਤੇ ਫਿਰ ਹੁਣ ਕਿਉਂ ਨਹੀਂ?
ਸਰ ਹੁਣ ਸ਼ਨੀਵਾਰ ਸਾਡਾ ਕੋਈ ਫੋਨ ਨਹੀਂ ਚੱਕ ਰਿਹਾ, ਦਫ਼ਤਰ ਬੰਦ ਨੇ, ਅਸੀਂ ਕਿੱਥੇ ਜਾਈਏ ਦੱਸੋ?
ਹੁਣ ਕੀ ਪੁਲਿਸ ਦਾ ਕੀ ਸਹਿਮਤੀ ਬਣੀ?
ਪੁਲਿਸ ਤਾਂ ਕਹਿੰਦੀ ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਅਸੀਂ ਕਹੇ ਸਾਡਾ ਹੱਲ ਕਰਾ ਦਿਓ। ਸਾਡੀ ਤਾਂ ਇਹੀ ਸਹਿਮਤੀ ਹੈ ਜੀ, ਜੇ ਹੱਲ ਹੋ ਜਾਏਗਾ ਠੀਕ ਹੈ, ਨਹੀਂ ਤੇ ਅਸੀਂ ਇੱਥੇ ਬੈਠਾਂਗੇ ਜੀ।
ਅੱਛਾ, ਹੁਣ ਕੀ ਅੱਗੇ ਕੀ ਅ, ਤੁਸੀਂ ਹੁਣ ਕੋਈ ਸ- ਅ, ਮਿਲਿਆ ਆਸ਼ਵਾਸਨ ਮਿਲਿਆ, ਕੋਈ ਗੱਲ ਹੋਈ?
ਆਸ਼ਵਾਸਨ ਤਾਂ ਗੱਲ ਕਰ ਰਹੇ ਜੀ ਅਫਸਰਾਂ ਨਾਲ, ਜੇ ਅਫਸਰ ਆ ਜਾਣਗੇ ਠੀਕ ਹੈ, ਹੱਲ ਹੋ ਜਾਏਗਾ ਠੀਕ ਹੈ, ਤੇ ਬੈਠੇ ਹਾਂ ਜੀ ਇੱਥੇ, ਕੋਈ ਨਹੀਂ।
ਅੱਛਾ, ਮਤਲਬ ਹਲੇ ਵੀ ਇੱਥੇ ਅ, ਬੈਠੋਗੇ?
ਬਿਲਕੁਲ ਬਿਲਕੁਲ, ਧਰਨਾ ਦੇ ਕੇ ਬੈਠਾਂਗੇ ਜੀ, ਬਿਲਕੁਲ।
ਬਟ ਪੁਲਿਸ ਨੇ ਤਾਂ ਰਸਤਾ ਖੋਲ ਦਿੱਤਾ ਹੈ ਸਰ।
ਕੋਈ ਨਹੀਂ, ਰਸਤਾ ਫਿਰ ਬੰਦ ਹੋ ਜਾਏਗਾ ਜੀ। ਸਾਰਾ ਦਿਨ ਰਸਤਾ ਚੱਲਦਾ ਹੀ ਹੈ, ਕਦੀ ਬੰਦ ਹੁੰਦਾ ਕਦੀ ਖੁੱਲਦਾ, ਕੋਈ ਗੱਲ ਨਹੀਂ ਜੀ। ਇੱਥੇ ਰੋਕਣਗੇ, ਚੰਡੀਗੜ੍ਹ ਰੋਡ ਚਲੇ ਜਾਵਾਂਗੇ, ਕੋਈ ਗੱਲ ਨਹੀਂ।
ਨਹੀਂ, ਪਬਲਿਕ ਤਾਂ ਹਰਾਸ ਹੋਏਗੀ ਨਾ।
ਜੇ ਪਬਲਿਕ ਸਰ, ਅਸੀਂ ਵੀ ਤਾਂ ਹਰਾਸ ਹੋ ਹੀ ਰਹੇ ਹਾਂ ਨਾ। ਅਸੀਂ ਹੁਣ ਮਾਲ ਲੈ ਕੇ ਰਾਤ ਨੂੰ ਕਿੱਥੇ ਜਾਈਏ? ਅਫਸਰ ਆਪਣੇ ਘਰਾਂ 'ਚ ਅਫਸਰ ਆਪਣੇ ਘਰਾਂ 'ਚ, ਕੋਈ ਚੰਡੀਗੜ੍ਹ, ਕੋਈ ਬਠਿੰਡੇ, ਕੋਈ ਕਿੱਥੇ ਸੁੱਤੇ ਪਏ ਨੇ, ਤੇ ਅਸੀਂ ਕਿੱਥੇ ਜਾਈਏ, ਸਾਨੂੰ ਦੱਸੋ।
ਡੈਰੀਆਂ ਦੇ ਵਿੱਚ ਨੁਕਸਾਨ ਹੋ ਰਿਹਾ ਹੈ ਕਿਉਂਕਿ ਗੋਡੇ ਗੋਡੇ ਪਾਣੀ ਖੜਾ ਹੈ, ਪਸ਼ੂ ਨੇ, ਪਸ਼ੂ ਬਿਮਾਰ ਹੋ ਸਕਦੇ ਹੈ। ਕਿੰਨਾ ਕੁ ਡੈਰੀਆਂ ਦੇ ਅੰਦਰ ਨੁਕਸਾਨ ਹੋ ਰਿਹਾ ਇਸ ਕਾਰਨ?
ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਡੰਗਰ ਪੂਰੇ ਪਾਣੀ ਵਿੱਚ ਡੁੱਬੇ ਪਏ ਨੇ।
ਡੰਗਰ ਮਰ ਰਹੇ ਆ, ਬੱਚੇ ਮਰ ਰਹੇ ਆ।
ਕਿਲੋਮੀਟਰ ਦੇ ਦਾਇਰੇ ਡੈਰੀਆਂ ਵਸੀਆਂ ਹੈ। ਇਹਨਾਂ ਨੇ ਕੀ ਕੀਤਾ ਜੀ, ਜਿਹੜੀ ਢਾਲ ਦਰਿਆ ਵਾਲੇ ਪਾਸੇ ਸ਼ੁਰੂ ਤੋਂ ਬੰਨੀ ਸੀ, ਜਿਹੜੀ ਚਾਲੀ ਸਾਲ ਤੋਂ ਬੰਨੀ ਹੈ, ਉਹਦਾ ਪਾਸਾ ਪਲਟਣ ਨੂੰ ਸੋਚਦੇ ਪਏ ਨੇ ਤੇ ਉਹ ਇਹਨਾਂ ਕੋਲ ਪੂਰਾ ਕੰਪਲੀਟ ਨਹੀਂ ਹੋ ਰਿਹਾ। ਪਾਣੀ ਦਾ ਰੁੱਖ ਨਹੀਂ ਬਦਲਿਆ ਜਾ ਰਿਹਾ ਇਹਨਾਂ ਕੋਲ। ਇਹਨਾਂ ਦੀ ਕੋਈ ਪੰਪਿੰਗ ਮਸ਼ੀਨ ਕੰਮ ਨਹੀਂ ਕਰ ਰਹੀ।
ਪਾਣੀ ਦੇ ਵਿਚਾਰੇ ਨੇ ਗੋਹੇ ਕਰਕੇ ਟਰੈਕਟਰ ਨਵੇਂ ਲੈਣੇ ਨੇ,
ਅੱਜ ਤਿੰਨ ਦਿਨ ਤੋਂ ਟ੍ਰੀਟਮੈਂਟ ਪਲਾਂਟ ਦੀ ਮਸ਼ੀਨ ਮੋਟਰ ਖਰਾਬ ਹੈ, ਉਹ ਰਿਪੇਅਰ ਨਹੀਂ ਹੋ ਰਹੀ। ਪਸ਼ੂਆਂ ਦਾ ਡੰਗਰ ਪਾਣੀ ਅੰਦਰ ਭਰਿਆ ਪਿਆ ਵੇ।
ਅੱਛਾ, ਕਾਰਪੋਰੇਸ਼ਨ ਸਫਲ ਹੈ ਜਾਂ ਅਸਫਲ ਹੋਈ ਹੈਗੀ ਆ ਇਸ ਪ੍ਰੋਜੈਕਟ ਨੂੰ ਲੈ ਕੇ?
ਗੋਹੇ ਕਰਕੇ।
ਜੇ ਇਹ ਪ੍ਰੋਡਕਟ ਸਫਲ ਹੁੰਦੀ, ਅਸੀਂ ਇੱਥੇ ਕਿਉਂ ਹੁੰਦੇ? ਸਾਡੀ ਗੱਲ ਤਾਂ ਇਹ ਗੱਲ ਹੈ ਨਾ, ਜੇ ਸਫਲ ਹੁੰਦੀ ਅਸੀਂ ਇੱਥੇ ਕਿਉਂ ਹੁੰਦੇ?
ਡੈਰੀਆਂ ਵਿਚਾਰੇ ਟਰੈਕਟਰ ਵੀ ਨਵੇਂ ਲੈ ਲਏ ਜੀ। ਡੈਰੀਆਂ ਟਰੈਕਟਰ ਗੋਹਾ ਕਰਕੇ ਨਾ ਵੀ ਪਾਣੀ ਨਹੀਂ ਅਸੀਂ ਦਰਿਆ ਸੁੱਟਦੇ, ਵੀ ਟਰੈਕਟਰ ਲੈ ਲਏ ਆਪਣੇ,
ਤੇ ਇੱਥੇ ਜਿਹੜੇ ਈਟੀਪੀ ਪਲਾਂਟ ਹੈ, ਉਹਨਾਂ ਦਾ ਕੀ ਹਾਲਾਤ?
ਟਰੈਕਟਰ ਲੈ ਲਈਆਂ ਟਰਾਲੀਆਂ।
ਉਹਨਾਂ ਦਾ ਹਾਲਾਤ ਤਾਂ ਜੀ ਕਦੀ ਚੱਲਦੇ ਆ, ਕਦੀ ਨਹੀਂ ਚੱਲਦੇ ਈਟੀ ਪਲਾਂਟ।
ਈਟੀਪੀ ਪਲਾਂਟ ਕੁਛ ਨਹੀਂ ਕਰ ਸਕਦੇ ਜਦੋਂ ਤੱਕਨ ਸਾਨੂੰ ਈਟੀਪੀ ਪਲਾਂਟ ਬਣਨ ਤੋਂ ਪਹਿਲਾਂ ਗੋਹੇ ਦਾ ਸਾਨੂੰ ਬਾਇਓਗੈਸ ਪਲਾਂਟ ਚਾਹੀਦਾ ਸੀਗਾ ਜੀ। ਜੇ ਉਹ ਬਣੇਗਾ, ਉਹ ਪਹਿਲੇ ਤਿਆਰ ਹੁੰਦਾ, ਉਸ ਤੋਂ ਬਾਅਦ ਈਟੀਪੀ ਪਲਾਂਟ ਕੰਮ ਕਰਦੇ। ਆਪਾਂ ਗੋਹੇ ਦਾ ਪਲਾਂਟ ਪਿੱਛੇ ਲਾਇਆ ਨਹੀਂ ਹੋਇਆ ਕਿਸੇ ਵੀ ਜਗ੍ਹਾ ਤੇ, ਆਪਾਂ ਕਹਿੰਦੇ ਈਟੀਪੀ ਪਲਾਂਟ ਚਲਾ ਦਈਏ। ਇਹ ਕਿਸੇ ਵੀ ਈਟੀਪੀ ਪਲਾਂਟ ਦੀ ਸੱਚਾਈ ਤੁਸੀਂ ਦੇਖਣੀ ਆ, ਅਸੀਂ ਨਹੀਂ ਕਹਿੰਦੇ ਕਿ ਈਟੀਪੀ ਨੇ ਚੱਲਦੇ ਆ ਕਿ ਨਹੀਂ ਚੱਲਦੇ। ਦੋ ਮਿੰਟ ਦਾ ਫਾਸਲਾ ਹੈ, ਤੁਸੀਂ ਡੇਅਰੀ ਕੰਪਲੈਕਸ ਜਾ ਕੇ ਦੇਖ ਲਓ। ਅਸੀਂ ਕਿਉਂ ਕਹੀਏ ਵੀ ਕਿਸੇ ਨੇ ਕੰਮ ਨਹੀਂ ਕੀਤਾ? ਤੁਹਾਨੂੰ ਆਪ ਦਿਖੇਗਾ।
ਕਾਰਪੋਰੇਸ਼ਨ ਦੀ ਨਲਾਇਕੀ ਦਾ ਖਮਿਆਜ਼ਾ ਡੇਅਰੀ ਸੰਚਾਲਕਾਂ ਨੂੰ ਭੁਗਤਣਾ ਪੈ ਰਿਹਾ ਹੈ। ਇਸੀ ਕਾਰਨ ਇੱਥੇ ਤਾਜਪੁਰ ਰੋਡ ਧਰਮਕੰਡੇ ਦੇ ਕੋਲ ਜਿਹੜਾ ਹੈਗਾ ਇਹਨਾਂ ਵੱਲੋਂ ਧਰਨਾ ਦਿੱਤਾ ਗਿਆ ਹੈ ਔਰ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.